ਮਰਦਾਂ ਦੇ ਚਾਅ ਕਿਸੇ ਯੁੱਧ ਵਿੱਚ ਲਹਿੰਦੇ ਨੇ। ਭਾਈ ਹਿੰਮਤ ਸਿੰਘ ਜੀ ਲੜਦੇ ਲੜਦੇ ਆਖਰੀ ਦਮ ਤੱਕ ਸ਼ਹੀਦੀ ਪਾ ਗਏ। ਜਦੋਂ ਭਾਈ ਸਾਹਿਬ ਭਾਈ ਹਿੰਮਤ ਸਿੰਘ ਜੀ ਸ਼ਹੀਦ ਹੋਏ ਤੇ ਛਾਲ ਮਾਰ ਕੇ ਉੱਠਿਆ ਸਾਹਿਬਜ਼ਾਦਾ ਅਜੀਤ ਸਿੰਘ। ਮਹਾਰਾਜ, ਮੈਨੂੰ ਵੀ ਆਗਿਆ ਦਿਓ, ਮੈਂ ਦੋ ਦੋ ਹੱਥ ਕਰਕੇ ਜੀਵਨ ਸਫਲਾ ਕਰ ਸਕਾਂ। ਜਦੋਂ ਵੇਖਿਆ ਨਾ ਅਜੀਤ ਸਿੰਘ ਨੂੰ, ਮਹਾਰਾਜ ਬੜੇ ਖੁਸ਼ ਹੋਏ। ਕਹਿੰਦੇ, ਅਜੀਤ ਸਿੰਘਾ, ਜੇ ਤੈਨੂੰ ਮੈਂ ਆਵਾਜ਼ ਮਾਰ ਕੇ ਸੱਦਦਾ ਤੇ ਲੋਕਾਂ ਨੇ ਇਹਦਾ ਹੋਰ ਅਰਥ ਕਰਨਾ ਸੀ। ਤੇ ਪੁੱਤਰਾ, ਮੈਨੂੰ ਬੜੀ ਖੁਸ਼ੀ ਹੈ ਕਿ ਤੂੰ ਆਪਣੇ ਆਪ ਨੂੰ ਆਪ ਪੇਸ਼ ਕੀਤਾ ਹੈ। ਜਦੋਂ ਕੌਮ ਨੂੰ ਲੋੜ ਪਵੇਗੀ, ਤੇਰੇ ਵਾਂਗ ਆਪਣੇ ਆਪ ਨੂੰ ਗੱਭਰੂ ਪੇਸ਼ ਕਰਿਆ ਕਰਨਗੇ। ਬੇਟਾ, ਮੈਂ 8.75 ਸਾਲ ਦਾ ਸਾਂ ਜਦੋਂ ਮੇਰੇ ਪਿਤਾ ਜੀ ਦਿੱਲੀ ਜਾ ਕੇ ਸ਼ਹੀਦ ਹੋ ਗਏ। ਲੋਕ ਮੈਨੂੰ ਕਹਿੰਦੇ ਸੀ, ਗੋਬਿੰਦ ਰਾਏ ਧਰਮੀ ਪੁੱਤਰ। ਮੈਂ ਸੋਚਦਾ ਸਾਂ, ਅੱਜ ਮੇਰਾ ਪਿਤਾ ਸ਼ਹੀਦ ਹੋਇਆ ਹੈ, ਲੋਕ ਮੈਨੂੰ ਧਰਮੀ ਪੁੱਤਰ ਕਹਿੰਦੇ ਨੇ। ਮੈਂ ਵੱਡਾ ਹੋਵਾਂਗਾ, ਮੇਰਾ ਵਿਆਹ ਹੋਵੇਗਾ, ਮੇਰੇ ਘਰ ਪੁੱਤਰ ਹੋਣਗੇ। ਜਦੋਂ ਮੈਂ ਪੁੱਤਰਾਂ ਨੂੰ ਸ਼ਹੀਦ ਕਰਾਵਾਂਗਾ, ਲੋਕ ਮੈਨੂੰ ਧਰਮੀ ਪਿਤਾ ਕਹਿਣਗੇ। ਗੁਰੂ ਤੇਗ ਬਹਾਦਰ ਸਾਹਿਬ ਨੇ ਮੈਨੂੰ ਧਰਮੀ ਪੁੱਤਰ ਬਣਾਇਆ ਸੀ। ਅਜੀਤ ਸਿੰਘਾ, ਤੂੰ ਅੱਜ ਮੈਨੂੰ ਧਰਮੀ ਪਿਤਾ ਬਣਾ ਦੇ। ਅਜੀਤ ਸਿੰਘ ਦੀ ਉਮਰ ਉਸ ਦਿਨ 17 ਸਾਲ 10 ਮਹੀਨੇ ਤੇ 15 ਦਿਨਾਂ ਦੀ ਸੀ। ਅਜੀਤ ਸਿੰਘ ਦਾ ਜਨਮ ਮਾਤਾ ਸੁੰਦਰੀ ਜੀ ਦੀ ਕੁੱਖੋਂ 23 ਮਾਘ 1743 ਬਿਕਰਮੀ ਨੂੰ ਹੋਇਆ ਹੈ। ਮਹਾਰਾਜ ਦੇ ਚਾਰ ਸਾਹਿਬਜ਼ਾਦੇ ਸੀ। ਪਹਿਲੋਂ ਮਹਾਰਾਜ ਦਾ ਵਿਆਹ ਮਾਤਾ ਜੀਤੋ ਜੀ ਨਾਲ ਹੋਇਆ ਹੈ। ਦੂਜੀ ਸ਼ਾਦੀ ਹਜ਼ੂਰ ਦੀ ਮਾਤਾ ਸੁੰਦਰੀ ਜੀ ਦੇ ਨਾਲ ਹੋਈ ਹੈ, ਪਰ ਪਹਿਲੋਂ ਮਾਤਾ ਸੁੰਦਰੀ ਦੀ ਕੁੱਖੋਂ ਸਾਹਿਬਜ਼ਾਦਾ ਅਜੀਤ ਸਿੰਘ ਨੇ ਜਨਮ ਲਿਆ ਹੈ। ਉਸ ਤੋਂ ਬਾਅਦ ਤਿੰਨੇ ਸਾਹਿਬਜ਼ਾਦੇ ਮਾਤਾ ਜੀਤੋ ਜੀ ਦੀ ਕੁੱਖੋਂ ਪ੍ਰਗਟ ਹੋਏ ਨੇ। ਅਜੇ ਪੂਰਾ 18 ਸਾਲ ਦਾ ਨਹੀਂ ਹੋਇਆ, ਪਰ ਪੂਰਾ ਜਵਾਨ ਜਾਪਦਾ ਹੈ। ਮੁੱਛਾਂ ਫੁੱਟ ਰਹੀਆਂ ਨੇ, ਦਾੜ੍ਹੀ ਉਤਰ ਰਹੀ ਏ, ਮਹਾਰਾਜ ਵਰਗਾ ਚਿਹਰਾ, ਮਹਾਰਾਜ ਵਰਗੀ ਕਲਗੀ, ਮਹਾਰਾਜ ਵਰਗਾ ਬਾਣਾ, ਮਹਾਰਾਜ ਵਰਗਾ ਕੱਦ ਕਾਠ। ਹਜ਼ੂਰ ਨੇ ਕਿਹਾ, ਬੇਟਾ ਜਾਓ, ਅਰਸ਼ਾਂ ਤੇ ਬੈਠੇ ਤੁਹਾਡੇ ਦਾਦਾ ਜੀ ਤੁਹਾਡੀ ਬਹਾਦਰੀ ਵੇਖਣਾ ਚਾਹੁੰਦੇ ਨੇ। ਤੁਰਨ ਲੱਗੇ ਅਜੀਤ ਸਿੰਘ ਨੂੰ ਅਸ਼ੀਰਵਾਦ ਦੇ ਕੇ ਹਜ਼ੂਰ ਨੇ ਜਿਹੜੀ ਗੱਲ ਆਖੀ ਏ, ਉਹ ਸ਼ਾਇਰ ਨੇ ਕੁਝ ਲਾਈਨਾਂ ਇਉਂ ਕਹੀਆਂ।
ਗੁਰਾਂ ਲਾਲ ਨੂੰ ਕੋਲ ਬੁਲਾਇਆ ਏ, ਗੁਰਾਂ ਲਾਲ ਨੂੰ ਕੋਲ, ਗੁਰਾਂ ਲਾਲ ਨੂੰ ਕੋਲ ਬੁਲਾਇਆ ਏ, ਪੁੱਤ ਖੁੜ ਕੇ ਸੀਨੇ, ਪੁੱਤ ਖੁੜ ਕੇ ਸੀਨੇ ਲਾਇਆ ਏ, ਹੱਥੀਂ ਗਾਨਾ ਬੰਨ੍ਹ, ਹੱਥੀਂ ਗਾਨਾ ਬੰਨ੍ਹ ਸਜਾਇਆ ਏ, ਮੇਰੇ ਸੋਹਣੇ ਚੰਨਾ, ਜਾ ਜੰਗ ਨੂੰ ਮੇਰੇ ਹੀਰਿਆ, ਓ ਜ਼ੋਰਾਵਰ ਤੇ ਫਤਿਹ ਦਾ ਵੀਰਿਆ ਓ।
ਗੱਲ ਸੁਣ ਲੈ ਲਾਲ ਅਜੀਤ ਮੇਰੀ, ਗੱਲ ਸੁਣ ਲੈ ਲਾਲ, ਗੱਲ ਸੁਣ ਲੈ ਲਾਲ ਅਜੀਤ ਮੇਰੀ, ਕੁਰਬਾਨੀ ਕਰਨੀ, ਕੁਰਬਾਨੀ ਕਰਨੀ ਰੀਤ ਮੇਰੀ, ਅੱਜ ਕਰਦੇ ਅਮਰ, ਅੱਜ ਕਰਦੇ ਅਮਰ ਪ੍ਰੀਤ ਮੇਰੀ, ਮੇਰੇ ਸੋਹਣੇ ਚੰਨਾ, ਜਾ ਜੰਗ ਨੂੰ ਪੁੱਤਰ ਪਿਆਰਿਆ ਏ, ਸੁੰਦਰੀ ਦੀ ਅੱਖ ਦਾ ਤਾਰਾ ਏ।
ਜਿਵੇਂ ਸਿੰਘ ਕਮਾਲਾਂ ਕਰ ਗਏ ਨੇ,
ਵਾਹ ਵਾਹ।
ਜਿਵੇਂ ਸਿੰਘ ਕਮਾਲਾਂ ਕਰ ਗਏ ਨੇ, ਤੇਰੇ ਸਾਹਮਣੇ ਮੌਤ ਨੂੰ, ਤੇਰੇ ਸਾਹਮਣੇ ਮੌਤ ਨੂੰ ਮਰ ਗਏ ਨੇ, ਸਭ ਨਦੀ ਖੂਨ ਦੀ, ਸਭ ਨਦੀ ਖੂਨ ਦੀ ਤਰ ਗਏ ਨੇ, ਮੇਰੇ ਸੋਹਣੇ ਚੰਨਾ, ਜਾ ਜੰਗ ਨੂੰ ਮੇਰੇ ਹੀਰਿਆ, ਓ ਜ਼ੋਰਾਵਰ ਤੇ ਫਤਿਹ ਦਾ ਵੀਰਿਆ ਓ।
ਤੂੰ ਚਾਨਣ ਮਾਂ ਦੀ ਜਿੱਦ ਦਾ, ਤੂੰ ਚਾਨਣ ਮਾਂ ਦੀ, ਚਾਨਣ ਮਾਂ ਦੀ ਜਿੱਦ ਦਾ, ਤੂੰ ਪੋਤਾ ਚੰਦ, ਆ ਪੋਤਾ ਚੰਦ ਹਿੰਦ ਦਾ, ਓਏ ਪੁੱਤ ਹਰਗੋਬਿੰਦ, ਓਏ ਪੁੱਤ ਹਰਗੋਬਿੰਦ ਦਾ, ਮੇਰੇ ਸੋਹਣੇ ਚੰਨਾ, ਜਾ ਜੰਗ ਨੂੰ ਪੁੱਤਰ ਪਿਆਰਿਆ ਏ, ਸੁੰਦਰੀ ਅੱਖ ਦਾ ਤਾਰਿਆ ਏ।
ਜੀ ਭਾਈ, ਭਾਈ ਸਾਹਿਬ।
ਤੀਰਾਂ ਦੀ ਲੜ ਵਿੱਚ ਛਾਂ ਕਰਦੇ, ਮੇਰਾ ਲਾਲਾ ਤਾਂ ਮਹਿੰਗਿਆ,
ਵਾਹ ਵਾਹ, ਕੀ ਕਹਿੰਦੇ ਨੇ?
ਮੇਰੇ ਲਾਲਾ ਤੋਂ ਮਹਿੰਗਿਆ ਮੋਤੀਆ ਓਏ, ਮੈਂ ਆਪ ਤੇਰੇ ਤੇ ਨਬੀ ਚੜ੍ਹਾਉਣ ਲੱਗਾ।
ਮੇਰਾ ਦੁੱਧਾਂ ਦਾ ਪਾਲਿਆ ਮੱਖਣਾ, ਓ ਤੈਨੂੰ ਪੱਥਰਾਂ ਨਾਲ ਟਕਰਾਉਣ ਲੱਗਾ। ਚੰਦਰਮਾ ਤੋਂ ਚਿੱਟੀਆਂ,
ਬਹੁਤ ਅੱਛੇ।
ਚੰਦਰਮਾ ਤੋਂ ਚਿੱਟੀਆਂ ਚਾਨਣਾ ਓਏ, ਮੈਂ ਤੈਨੂੰ ਤੇਗਾਂ ਦੇ ਸਾਏ ਚਮਕਾਉਣ ਲੱਗਾ। ਮੇਰੇ ਸੇਰਿਆਂ ਬਾਲੀਆਂ ਬਿਨਾਂ ਸਾਇਆ ਤੈਨੂੰ ਮੌਤ ਦੇ ਨਾਲ ਪਰਨਾਉਣ ਲੱਗਾ।
ਵਾਹ ਜੀ ਵਾਹ।
ਚਰਬੀ ਤੁਸਾਂ ਦੀ ਲਾ ਕੇ, ਚਰਬੀ ਲਾ ਕੇ,
ਜੀ ਵਾਹ, ਜਿਉਂਦਾ ਰਹੋ।
ਇਹ ਰਾਤ ਦਾ ਰਾਗ ਹੈ, ਇਹਨੂੰ ਸੋਹਣੀ ਕਹਿੰਦੇ ਆ। ਇਹ ਮਾਰਵਾ ਥਾਟ ਦਾ ਰਾਗ ਹੈ। ਤਕਰੀਬਨ ਇਹਨੂੰ ਕਾਫੀ ਲੋਕ ਪੂਰਵਾਂਗ ਦਾ ਰਾਗ ਕਹਿੰਦੇ ਆ। ਵੈਸੇ ਢਾਡੀ ਰਾਗ ਦਾ ਰਾਗ ਦਾ ਮੁਹਤਾਜ ਨਹੀਂ ਹੈ। ਜੋ ਕੁਝ ਦਾਸ ਨੇ ਸਿੱਖਿਆ ਹੈ, ਉਹ ਤੁਹਾਡੇ ਭਾਈ ਸਾਹਿਬ ਬੜੇ ਕਲਾਕਾਰ ਨੇ, ਭਾਈ ਸ਼ਮਸ਼ੇਰ ਸਿੰਘ ਜੀ ਦੇ ਸ਼ਾਗਿਰਦ ਨੇ ਇਹ। ਮੈਂ ਤੇ ਇਹਨਾਂ ਦੇ ਭਰਾਵਾਂ ਦੀ ਖਾਕ ਹਾਂ। ਜੋ ਕੁਝ ਮੈਂ ਸਿੱਖਿਆ ਹੈ, ਉਹ ਤੁਹਾਡੇ ਪੇਸ਼ ਕਰ ਰਿਹਾ। ਇੱਕ ਰਾਤ ਦਾ ਰਾਗ ਦਾ ਨਾਂ ਸੋਹਣੀ ਔਰ ਮਾਰਵਾ ਥਾਟ ਦਾ ਰਾਗ ਹੈ। ਚਰਬੀ ਤੁਸਾਂ ਦੀ ਲਾ ਕੇ ਆਏ, ਲਾ ਕੇ,
ਵਾਹ,
ਚਰਬੀ ਤੁਸਾਂ ਦੀ ਲਾ ਕੇ ਆਤ ਹੱਥੀ,
ਠੀਕ।
ਮੈਂ ਦਾਗ ਪੰਥ ਦੇ ਸਦਾ ਲਈ ਧੋਣ ਲੱਗਾ।
ਵਾਹ
ਰੱਤ ਚੋਕੇ ਆਪਣੇ ਕਾਲਜੇ ਦੀ ਅੱਜ ਮੈਂ ਸੁਰਖਰੂ ਕਿਸੇ ਤੋਂ ਹੋਣ ਲੱਗਾ। ਤੀਰਾਂ ਦੀ ਰਣ ਵਿੱਚ ਛਾਕਰ ਤੇ ਦਾ ਦੇ ਦਾ ਉੱਚਾ,
ਜੀ।
ਦਾ ਦੇ ਦਾ ਉੱਚਾ ਨਾ ਕਰਦੇ ਦੁਸ਼ਮਣ ਦੀ ਜੰਗ ਵਿੱਚ, ਦੁਸ਼ਮਣ ਦੀ ਜੰਗ ਵਿੱਚ ਭਾਂ ਕਰਦੇ ਮੇਰੇ ਸੋਹਣੇ ਚੰਨਾ, ਜਾਹ ਜੰਗ ਨੂੰ ਮੇਰੇ ਹੀਰਿਆ ਹੋ ਜ਼ੋਰਾਵਰ ਦੇ ਫਤਿਹ ਦੇ ਵੀਰਿਆ ਹੋ।
ਜਿਵੇਂ ਸ਼ੇਰ ਜੰਗਲ ਦਾ ਖੁੱਲ ਜਾ ਤੂੰ, ਜਿਵੇਂ ਸ਼ੇਰ ਜੰਗਲ ਦਾ, ਜਿਵੇਂ ਸ਼ੇਰ ਜੰਗਲ ਦਾ ਖੁੱਲ ਜਾ ਤੂੰ, ਪਲ ਜ਼ਹਿਰ ਦਲਾ ਦੇ, ਪਲ ਜ਼ਹਿਰ ਦਲਾ ਤੇ ਡੁੱਲ ਜਾ ਤੂੰ, ਅੱਜ ਝੱਖੜ ਬਣ ਕੇ, ਅੱਜ ਝੱਖੜ ਬਣ ਕੇ ਝੁੱਲ ਜਾ ਤੂੰ ਮੇਰੇ ਸੋਹਣੇ ਚੰਨਾ। ਜਾਹ ਜੰਗ ਨੂੰ ਪੁੱਤਰ ਪਿਆਰਿਆ ਏ, ਸੁੰਦਰੀ ਦੀ ਅੱਖ ਦੇ ਤਾਰਿਆ ਏ।
ਜਦ ਵਾਲ ਕਿਸੇ ਦਾ ਝੱਲੇਗਾ, ਜਦ ਵਾਲ ਕਿਸੇ ਦਾ ਝੱਲੇਗਾ, ਜਾਂ ਢਾਲ ਤੇ ਤੇਗਾਂ, ਜਾਂ ਢਾਲ ਤੇ ਤੇਗਾਂ ਸੱਲੇਗਾ, ਮੈਂ ਹੱਸਾਂਗਾ ਦਲ, ਮੈਂ ਹੱਸਾਂਗਾ ਦਲ ਠੱਲੇਗਾ, ਮੇਰੇ ਸੋਹਣੇ ਚੰਨਾ, ਜਾ ਜੰਗ ਨੂੰ ਮੇਰੇ ਹੀਰਿਆ, ਹੋ ਜ਼ੋਰਾਵਰ ਤੇ ਫਤਿਹ ਦਾ ਵੀਰਿਆ ਓ।
ਜੇ ਮੈਂ ਸ਼ੇਰ ਜੰਗਲ ਦਾ ਖੁੱਲ੍ਹ ਜਾ, ਜੇ ਮੈਂ ਸ਼ੇਰ ਜੰਗਲ ਦਾ ਖੁੱਲ੍ਹ ਜਾ, ਤੂੰ ਬਣ ਯਾਰ ਦਲਾਂ ਤੇ। ਗੁਰੂ ਛੇਵਾਂ, ਗੁਰੂ ਛੇਵਾਂ ਮਰਦ ਚ ਤਾਰੀ ਤੂੰ ਹਾਂ, ਗੁਰੂ ਛੇ ਮਰਦ ਚ ਤਾਰੀ ਤੂੰ,
ਗੁਰੂ ਛੇ ਮਰਦ, ਗੁਰੂ ਛੇ ਮਰਦ ਚ ਤਾਰੀ ਤੂੰ, ਵੱਧ ਵੱਧ ਕੇ ਤੇਗ, ਵੱਧ ਵੱਧ ਕੇ ਤੇਗ ਉਲਾਰੀ ਤੂੰ, ਸੀਨੇ ਵਿੱਚ ਮਾਰ, ਸੀਨੇ ਵਿੱਚ ਮਾਰ ਸਹਾਰੀ ਤੂੰ, ਮੇਰੇ ਸੋਹਣੇ ਚੰਨਾ, ਜੰਗ ਨੂੰ ਪੁੱਤਰ ਪਿਆਰਿਆ ਏ, ਸੁਗਰੀ ਦੀ ਅੱਖ ਦੇ ਤਾਰਿਆ ਏ।
ਮੈਂ ਸੁਰਖਰੂ ਹੋ ਕੇ ਜਾਵਾਂਗਾ, ਸੁਰਖਰੂ ਹੋ ਕੇ ਜਾਵਾਂਗਾ, ਮੈਂ ਸੁਰਖਰੂ ਹੋ ਕੇ ਜਾਵਾਂਗਾ, ਮੈਂ ਰੱਜ ਰੱਜ ਖੁਸ਼ੀ ਮਨਾਵਾਂਗਾ, ਮੈਂ ਦਿਲ ਬੜੀ ਖੁਸ਼ੀ ਚ ਗਾਵਾਂਗਾ, ਮੇਰੇ ਸੋਹਣੇ ਚੰਨਾ, ਜੰਗ ਨੂੰ ਮੇਰੇ ਹੀਰਿਆ, ਉਹ
ਫਤਿਹ ਦਾ ਵੀਰਿਆ,
ਫਤਿਹ ਦਾ ਵੀਰਿਆ।
ਆਵੋ ਭੈਣੇ ਗਲ ਮਿਲਹਿ ਅੰਕ ਸਹੇਲੜੀਆਂ ਹੇ, ਮਿਲ ਕੇ ਕਰੇ ਕਹਾਣੀਆਂ ਸਮਰੱਥ ਕੰਤ ਕੀਆਂ। ਪਰਮ ਸਨਮਾਨਯੋਗ ਗੁਰੂ ਸਵਾਰੀ ਸਾਧ ਸੰਗਤ ਜੀ, ਹਰਮਨ ਪਿਆਰੇ Sikhi Guldasta ਦਰਸ਼ਕੋ ਤੇ ਸਰੋਤਾ ਜਨੋ, ਨਿਮਰਤਾ ਸਹਿਤ ਫਤਿਹ ਅਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਗੁਰੂ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸਿਧਾਂਤ, ਅਤੇ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਫਲਸਫੇ ਨੂੰ ਸਮਝਣ ਵਾਸਤੇ ਗੁਰਬਾਣੀ 'ਚ ਲਿਖਿਆ ਹੈ ਕਿ ਕਥਾ ਕੀਰਤਨ ਸੁਖਦਾਈ, ਇਹ ਅਟਲ ਸੱਚਾਈ ਹੈ। ਗੁਰਬਾਣੀ ਨੂੰ ਰਾਗਾਂ 'ਚ ਉਚਾਰ ਕੇ ਹੁਕਮ ਕੀਤਾ ਕਿ ਗੁਣ ਗੋਬਿੰਦ ਗਾਵੋ ਸਭ ਹਰਜਨ, ਰਾਗ ਰਤਨ ਰਸਨਾ ਅਲਾਪ। ਸੋ ਕੁੱਲ ਮਿਲਾ ਕੇ ਸਿੱਖ ਇਤਿਹਾਸ ਅਤੇ ਗੁਰ ਇਤਿਹਾਸ ਦੀ ਗਹਿਰਾਈ ਨੂੰ ਸਮਝਣ ਵਾਸਤੇ ਪੁਰਾਤਨ ਅਤੇ ਅਜੋਕੇ ਸਮੇਂ ਦੇ ਮਹਾਨ ਕੀਰਤਨੀਆਂ ਦਾ ਕੀਰਤਨ, ਗੁਰਬਾਣੀ ਦੀ ਕਥਾ ਵਿਚਾਰ, ਧਾਰਮਿਕ ਗੀਤ, ਸ਼੍ਰੋਮਣੀ ਜਥਿਆਂ ਦੀਆਂ ਜੋਸ਼ੀਲੀਆਂ ਢਾਡੀ ਵਾਰਾਂ ਤੇ ਕਵੀ ਦਰਬਾਰ, ਉੱਚ ਕੋਟੀ ਦੇ ਕਵੀਸ਼ਰਾਂ ਦੇ ਖੋਜ ਭਰਪੂਰ ਪ੍ਰੋਗਰਾਮ ਸਰਵਣ ਕਰਨ ਲਈ Sikhi Guldasta ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰੋ ਜੀ, ਤੇ ਕਿਰਪਾ ਕਰਕੇ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ ਜੀ, ਤਾਂ ਕਿ ਨਵੇਂ ਤੋਂ ਨਵੇਂ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਦੇ ਰਹਿਣ। ਤੁਹਾਡੇ ਸੋਹਣੇ ਸੋਹਣੇ ਸੁਝਾਅ ਅਤੇ ਅਸ਼ੀਰਵਾਦ ਦੀ ਸਖਤ ਲੋੜ ਹੈ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।